ਗੁਰਦੁਆਰਾ ਸਿੰਘ ਸਭਾ ਕੋਰਤੇਨੌਵਾ ਵਿਖੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਲਤੂਰਾ ਸਿੱਖ ਇਟਲੀ ਦੇ ਸਹਿਯੋਗ ਨਾਲ ਕਰਵਾਏ ਗਏ ਅੱਠਵੇਂ ਗੁਰਮਤਿ ਗਿਆਨ ਮੁਕਾਬਲੇ। ਇਟਲੀ ਵਿੱਚ ਮਹਾਨ ਸਿੱਖ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਚਨਬੱਧ ਸਿਰਮੌਰ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਇਟਲੀ ਵਿੱਚ ਗੁਰਮਤਿ ਗਿਆਨ ਮੁਕਾਬਲਿਆਂ ਦੁਆਰਾ ਬੱਚਿਆਂ ਵਿੱਚ ਗੁਰਬਾਣੀ ਨਾਲ ਜੁੜਨ ਦੀ ਰੁਚੀ ਪੈਦਾ ਕਰ ਰਹੀ ਹੈ, ਇਸ ਸੰਸਥਾ ਵੱਲੋਂ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਲਾਗੋ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸਿੰਘ ਸਭਾ ਕੋਰਤੇਨੌਵਾ ਵਿਖੇ ਅੱਠਵੇਂ ਗੁਰਮਤਿ ਗਿਆਨ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚ ਪੰਜ ਸਾਲ ਤੋਂ ਲੈ ਕੇ ਚੌਦਾਂ ਸਾਲ ਜਾਂ ਇਸ ਤੋਂ ਉੱਪਰ ਦੇ ਬੱਚਿਆਂ ਨੇ ਭਾਗ ਲਿਆ। ਇਸ ਦਾ ਸਿਲੇਬਸ ਸੰਸਥਾ ਕਲਤੂਰਾ ਸਿੱਖ ਦੀ ਵੈਬਸਾਈਟ ਉੱਪਰ ਹੀ ਉਪਲਬਧ ਕਰਵਾਇਆ ਗਿਆ ਸੀ। ਇਹ ਮੁਕਾਬਲੇ ਚਾਰ ਵੱਖ-ਵੱਖ ਗਰੁੱਪਾਂ ਵਿੱਚ ਲਿਖਤੀ ਰੂਪ ਵਿੱਚ ਕਰਵਾਏ ਗਏ, ਜਿਸ ਦਾ ਸਮਾਂ ਚਾਲੀ ਮਿੰਟ ਨਿਰਧਾਰਤ ਕੀਤਾ ਗਿਆ ਸੀ। ਬੱਚਿਆਂ ਨੇ ਵੱਡੀ ਗਿਣਤੀ ਵਿੱਚ ਇਹਨਾਂ ਮੁਕਾਬਲਿਆਂ ਵਿੱਚ ਹਿੱਸਾ ਲਿਆ। ਨਤੀਜਾ ਇਸ ਪ੍ਰਕਾਰ ਰਿਹਾ: ਗਰੁੱਪ ਏ ਪਹਿਲਾ ਸਥਾਨ ਅਨਹਦ ਸਿੰਘ, ਰੋਲ ਨੰਬਰ ਇੱਕ, ਪੰਜਾਹ ਵਿੱਚੋਂ ਪੰਜਾਹ ਅੰਕ। ਦੂਜਾ ਸਥਾਨ ਸਹਿਜ ਨੂਰ ਸਿੰਘ, ਰੋਲ ਨੰਬਰ ਦਸ, ਪੰਜਾਹ ਵਿੱਚੋਂ ਉਣੰਜਾ ਅੰਕ। ਤੀਜਾ ਸਥਾਨ ਗੁਰਫਤਿਹ ਸਿੰਘ, ਰੋਲ ਨੰਬਰ ਚਾਰ, ਪੰਜਾਹ ਵਿੱਚੋਂ ਅਠਤਾਲੀ ਅੰਕ। ਗਰੁੱਪ ਬੀ ਪਹਿਲਾ ਸਥਾਨ ਜਪਜੀਤ ਕੌਰ, ਰੋਲ ਨੰਬਰ ਸਤਾਈ, ਸੱਤਰ ਵਿੱਚੋਂ ਸੱਤਰ ਅੰਕ। ਦੂਜਾ ਸਥਾਨ ਗੁਰਮਨ ਕੌਰ, ਰੋਲ ਨੰਬਰ ਤੇਤੀ, ਸੱਤਰ ਵਿੱਚੋਂ ਉਣੱਤਰ ਅੰਕ। ਗੁਰਨਿਮਰਤ ਕੌਰ, ਰੋਲ ਨੰਬਰ ਇੱਕ, ਸੱਤਰ ਵਿੱਚੋਂ ਉਣੱਤਰ ਅੰਕ। ਤੀਜਾ ਸਥਾਨ ਹਰਮਨਜੋਤ ਸਿੰਘ, ਰੋਲ ਨੰਬਰ ਪੱਚੀ, ਸੱਤਰ ਵਿੱਚੋਂ ਅਠਾਹਠ ਅੰਕ। ਗਰੁੱਪ ਸੀ ਪਹਿਲਾ ਸਥਾਨ ਹਰਸ਼ਲੀਨ ਕੌਰ, ਰੋਲ ਨੰਬਰ ਦੋ, ਪਚਾਸੀ ਵਿੱਚੋਂ ਪਚਾਸੀ ਅੰਕ। ਨਮਨਵੀਰ ਸਿੰਘ, ਰੋਲ ਨੰਬਰ ਸੋਲਾਂ, ਪਚਾਸੀ ਵਿੱਚੋਂ ਪਚਾਸੀ ਅੰਕ। ਦੂਜਾ ਸਥਾਨ ਹਰਰਾਜਪ੍ਰੀਤ ਸਿੰਘ, ਰੋਲ ਨੰਬਰ ਤੇਈ ਤੀਹ, ਪਚਾਸੀ ਵਿੱਚੋਂ ਚੁਰਾਸੀ ਅੰਕ। ਤਰਨਪ੍ਰੀਤ ਸਿੰਘ, ਰੋਲ ਨੰਬਰ ਤੇਤੀ, ਪਚਾਸੀ ਵਿੱਚੋਂ ਚੁਰਾਸੀ ਅੰਕ। ਤੀਜਾ ਸਥਾਨ ਸਿਮਰਨਜੀਤ ਸਿੰਘ, ਰੋਲ ਨੰਬਰ ਚੌਂਤੀ, ਪਚਾਸੀ ਵਿੱਚੋਂ ਤਿਰਾਸੀ ਅੰਕ। ਨਵਜੋਤ ਕੌਰ, ਰੋਲ ਨੰਬਰ ਸਤਾਈ, ਪਚਾਸੀ ਵਿੱਚੋਂ ਤਿਰਾਸੀ ਅੰਕ। ਗਰੁੱਪ ਡੀ ਪਹਿਲਾ ਸਥਾਨ ਜੈਸਿਕਾ ਕੌਰ, ਰੋਲ ਨੰਬਰ ਚਾਰ, ਸੌ ਵਿੱਚੋਂ ਸੌ ਅੰਕ। ਤਰਨਪ੍ਰੀਤ ਸਿੰਘ, ਰੋਲ ਨੰਬਰ ਪੰਜ, ਸੌ ਵਿੱਚੋਂ ਸੌ ਅੰਕ। ਸਹਿਜਪ੍ਰੀਤ ਸਿੰਘ, ਰੋਲ ਨੰਬਰ ਅੱਠ, ਸੌ ਵਿੱਚੋਂ ਸੌ ਅੰਕ। ਖੁਸ਼ਦੀਪ ਕੌਰ, ਰੋਲ ਨੰਬਰ ਨੌਂ, ਸੌ ਵਿੱਚੋਂ ਸੌ ਅੰਕ। ਸਿਮਰਨਜੀਤ ਕੌਰ, ਰੋਲ ਨੰਬਰ ਦਸ, ਸੌ ਵਿੱਚੋਂ ਸੌ ਅੰਕ। ਪ੍ਰਭਜੋਤ ਕੌਰ, ਰੋਲ ਨੰਬਰ ਗਿਆਰਾਂ, ਸੌ ਵਿੱਚੋਂ ਸੌ ਅੰਕ। ਅਮਰਿੰਦਰਜੀਤ ਕੌਰ, ਰੋਲ ਨੰਬਰ ਤੇਰਾਂ, ਸੌ ਵਿੱਚੋਂ ਸੌ ਅੰਕ। ਗਰਨੀਤ ਕੌਰ, ਰੋਲ ਨੰਬਰ ਉੱਨੀ, ਸੌ ਵਿੱਚੋਂ ਸੌ ਅੰਕ। ਦੂਜਾ ਸਥਾਨ ਅਵਨੀਤ ਕੌਰ, ਰੋਲ ਨੰਬਰ ਬਾਰਾਂ, ਸੌ ਵਿੱਚੋਂ ਨੜਿਨਵੇਂ ਅੰਕ। ਤੀਜਾ ਸਥਾਨ ਪਰਮਜੀਤ ਕੌਰ, ਰੋਲ ਨੰਬਰ ਛੇ, ਸੌ ਵਿੱਚੋਂ ਅਠਾਨਵੇਂ ਅੰਕ। ਜੇਤੂ ਬੱਚਿਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਸਾਰੇ ਹੀ ਬੱਚਿਆਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਕਲਤੂਰਾ ਸਿੱਖ ਦੇ ਆਗੂਆਂ ਨੇ ਕਿਹਾ ਕਿ ਇਲਾਕੇ ਦੇ ਸਿੱਖ ਨੌਜਵਾਨਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜਨ ਲਈ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਦੁਆਰਾ ਵੱਡਮੁੱਲਾ ਯੋਗਦਾਨ ਦਿੱਤਾ ਗਿਆ ਅਤੇ ਸਾਰੇ ਬੱਚਿਆਂ ਦੇ ਮਾਤਾ-ਪਿਤਾ ਦਾ ਧੰਨਵਾਦ ਵੀ ਕੀਤਾ ਗਿਆ। ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਸ਼੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਪ੍ਰੋਗਰਾਮ ਕਰਵਾਏ ਗਏ ਸਨ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗ੍ਰੰਥੀ ਸਿੰਘ ਵੱਲੋਂ ਕੀਰਤਨ ਰਾਹੀਂ ਦੀਵਾਨਾਂ ਦੀ ਸ਼ੁਰੂਆਤ ਕੀਤੀ ਗਈ।
ਅਤੇ ਭਾਈ ਕੁਲਵੰਤ ਸਿੰਘ ਯੂਕੇ ਦੇ ਕਵੀਸ਼ਰੀ ਜਥੇ ਨੇ ਸੰਗਤਾਂ ਨੂੰ ਸਿੱਖ ਇਤਿਹਾਸ ਸਰਵਣ ਕਰਵਾਇਆ। ਸਿੱਖ ਇਹ ਸਾਰਾ ਸਮਾਗਮ ਕਲਤੂਰਾ ਸਿੱਖ ਟੀਵੀ ਤੇ ਲਾਈਵ ਦਿਖਾਇਆ ਗਿਆ। ਇਸ ਮੌਕੇ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਹੋ ਰਾਖਸ਼ਾਂ ਨੂੰ ਸੱਜਣ ਠੱਗ ਵਰਗੇ ਚਰਨਾਂ ਦੇ ਦਾਸ ਹੋ ਗਏ। ਪੜਿਆ ਸੁਣਿਆ ਜਿਨ੍ਹਾਂ ਨੇ ਮਨ ਚਿਤ ਲਾ ਕੇ, ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਜਿਹੜਾ ਸਰੀਰ ਹੈ, ਇਹਦੇ ਵਾਸਤੇ ਤਰਕਵਾਦੀ ਹੋਣਾ, ਗੁਰਬਾਣੀ ਤੇ ਤਰਕ ਕਰਨਾ ਕੋਈ ਗੁਨਾਹ ਨਹੀਂ।